ਤੇਰੇ ਪ੍ਰੀਤਮਾ।
ਮਲ ਜਨਮ ਜਨਮ ਵਾਲੇ ਕਟੀਐ, ਦਰਸ਼ਨ ਕਰਕੇ ਤੇਰੇ ਪ੍ਰੀਤਮਾ।
ਮਲ ਜਨਮ ਜਨਮ ਵਾਲੇ ਕਟੀਐ, ਦਰਸ਼ਨ ਕਰਕੇ ਤੇਰੇ ਪ੍ਰੀਤਮਾ। ਮਲ ਜਨਮ ਜਨਮ ਵਾਲੇ ਕਟੀਐ, ਦਰਸ਼ਨ ਕਰਕੇ ਤੇਰੇ ਪ੍ਰੀਤਮਾ।
ਜਨਮ ਜਨਮ ਕੀ ਮਲ ਕੋ ਮਲ ਲਾਗੀ, ਕਾਲਾ ਹੋਵੈ ਸ਼ਾਮ। ਸਾਧ ਸੰਗਤ ਜੀ, ਜਦੋਂ ਗੁਰੂ ਦੇ ਦੀਦਾਰ ਹੁੰਦੇ ਨੇ, ਪੂਰੇ ਗੁਰੂ ਦੇ ਚਰਨਾਂ ਦੇ ਵਿੱਚ ਜੀਵ ਆਤਮਾ ਪਹੁੰਚਦੀ ਹੈ ਤੇ ਸਾਧ ਸੰਗਤ, ਉਸ ਸਮੇਂ ਜੀਵ ਦੇ ਜਨਮਾਂ ਦੀ ਜਿਹੜੀ ਮੈਲ ਹੈ, ਉਹ ਗੁਰੂ ਦੇ ਦੀਦਾਰ ਕਰਕੇ ਜਿਹੜੀ ਹੈ ਧੁੱਪ ਜਾਂਦੀ ਹੈ। ਕਿਉਂਕਿ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਹੋਵੈ ਸਿਫਤ ਖਸਮ ਦੀ ਨੂਰ ਅਰਸ਼ ਤੋਂ ਟਕਰੀਐ, ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ।
ਆਹ ਐਨੋ ਜੰਬਾ
ਗਰੀਬ ਨਵਾਜ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀਆ ਦੇ ਮਾਹੀ ਜਗਤ ਜਲੰਦੇ ਨੂੰ ਤਾਰਦੇ ਹੋਏ, ਸਾਧ ਸੰਗਤ,
ਖੁੱਲੇ ਪੈਸੇ ਲੈ, ਖੁੱਲੇ ਪੈਸੇ 100 100।
ਜਦੋਂ ਜੰਗਲ ਦੇ ਵਿੱਚ ਡੇਰਾ ਲਾਇਆ ਹੈ ਤੇ ਸ਼ਾਹੀ ਲਿਬਾਸ ਸਤਿਗੁਰੂ ਜੀ ਨੇ ਪਾਏ ਹੋਏ ਨੇ। ਜੋ ਭਾਈ ਦੋਦਾ ਸੀ, ਉਹਦੀ ਘਰਵਾਲੀ ਨੇ ਦੇਖਿਆ ਕਿ ਕੋਈ ਸਾਧੂ ਬੈਠੇ ਹੋਏ ਨੇ। ਨਿਗਾਹ ਪੈ ਗਈ, ਜਾ ਕੇ ਮੱਥਾ ਟੇਕਿਆ। ਮੱਥਾ ਟੇਕ ਕੇ ਸਤਿਗੁਰਾਂ ਨੂੰ ਕਹਿਣ ਲੱਗੀ ਕਿ ਮਹਾਰਾਜ, ਮੇਰੀ ਇੱਕ ਭਾਵਨਾ ਹੈ, ਜੇ ਆਪ ਜੀ ਹੁਕਮ ਕਰੋ ਤੇ ਮੈਂ ਆਪ ਜੀ ਦੇ ਵਾਸਤੇ, ਨੇੜੇ ਮੇਰਾ ਘਰ ਹੈ, ਉੱਥੋਂ ਦੁੱਧ ਲੈ ਕੇ ਆਉਂਦੀ।
ਗੋਲ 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 ਗੋਲ।
ਸਤਿਗੁਰੂ ਕਹਿੰਦੇ, ਭਾਈ ਤੇਰੀ ਇੱਛਾ ਹੈ, ਤੂੰ ਸੇਵਾ ਕਰਨੀ ਚਾਹੁੰਦੀ ਹੈ, ਕਰ ਲੈ। ਮਹਾਰਾਜ ਨੂੰ ਨਮਸਕਾਰ ਕੀਤੀ ਤੇ ਸਤਿਗੁਰੂ ਪਾਤਸ਼ਾਹ ਜੀ ਉੱਥੇ ਬੈਠੇ ਰਹੇ। ਉਹ ਬੀਬੀ ਘਰ ਗਈ, ਕਾੜ੍ਹਨੇ ਚੋਂ ਦੁੱਧ ਪਾਇਆ ਡੱਬੇ ਦੇ ਵਿੱਚ,
ਠੀਕ ਹੈ।
ਬਰਤਨ ਲੈ ਲਏ ਤੇ ਸਤਿਗੁਰੂ ਪਾਤਸ਼ਾਹ ਜੀ ਦੇ ਵਾਸਤੇ ਦੁੱਧ ਲੈ ਕੇ ਚੱਲ ਪਈ। ਸੰਗਤ ਜੀ, ਸਤਿਗੁਰਾਂ ਨੇ ਦੁੱਧ ਛਕਿਆ ਜਦੋਂ, ਤੇ ਉਹ ਬੀਬੀ ਦੇ ਸੇਵਾ ਤੋਂ ਪ੍ਰਸੰਨ ਹੋ ਕੇ ਉਹਦੇ ਕਰਮ ਜਗਾ ਦਿੱਤੇ, ਕਿਉਂਕਿ ਪੂਰਨ ਕਰਮ ਪ੍ਰਗਟਿਓ, ਪੂਰਨ ਕਰਮ ਪ੍ਰਗਟਿਓ ਜਦ ਅੰਤਰ ਭੇਟਿਓ ਪੁਰਖ ਰਸ ਬੈਰਾਗੀ।
ਕੀ
ਮਿਲਤ ਅੰਧੇਰ ਮਿਟਤ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ।
ਕੀ ਹੋਇਆ?
ਜਿਸ ਪ੍ਰਕਾਰ ਜੋਤ ਦੇ ਵਿੱਚ ਘਿਓ ਵੀ ਪਾਇਆ ਹੋਵੇ, ਵੱਟੀ ਵੀ ਵੱਟ ਕੇ ਪਾਈ ਹੋਵੇ, ਤੇ ਉਹਨੂੰ ਬਾਹਰੋਂ ਚੰਗਿਆੜੀ ਲਾ ਦਈਏ ਤੇ ਸਾਧ ਸੰਗਤ ਜੀ ਉਹ ਸੀਕ ਲਾਉਣ ਦੀ ਦੇਰ ਹੁੰਦੀ ਹੈ,
ਬਹਿ ਲੰਮੇ ਪੈ ਜਾ।
ਉਹ ਮੰਦਰ ਜਿਹੜਾ ਹੈ ਸੋਨੇ ਦੀ ਤਰ੍ਹਾਂ ਜਗਣਾ ਸ਼ੁਰੂ ਹੋ ਜਾਂਦਾ, ਜੋਤ ਜਗ ਜਾਂਦੀ ਹੈ। ਕਈ ਵਾਰ ਆਤਮਾ ਜਿਹੜੀ ਹੁੰਦੀ ਹੈ ਸਾਧ ਸੰਗਤ ਜੀ, ਵਿਕਾਰਾਂ ਕਰਕੇ, ਔਗਣਾਂ ਕਰਕੇ ਸੁੱਤੀ ਹੁੰਦੀ ਹੈ, ਪਰ ਜਦੋਂ ਕਿਸੇ ਪੂਰੇ ਮਹਾਂਪੁਰਖ ਦੀ ਸੰਗਤ ਹੋ ਜਾਵੇ, ਪੂਰੇ ਗੁਰੂ ਦੀ ਸੰਗਤ ਹੋ ਜਾਵੇ, ਉਸ ਵੇਲੇ ਸਾਧ ਸੰਗਤ ਜੀ ਫਿਰ ਉਹ ਸੁੱਤੀ ਹੋਈ ਆਤਮਾ ਛਿਨ ਵਿੱਚ ਜਾਗ ਪੈਂਦੀ ਹੈ।
ਪਹਿਲਾਂ ਇਹ ਬਾਬੇ ਨੂੰ ਦੇ ਦੇ, ਬਾਬੇ ਨੂੰ ਦੇ ਦੇ ਪਹਿਲਾਂ।
ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦੀਦਾਰ ਕੀਤੇ, ਜਦੋਂ ਸੇਵਾ ਕੀਤੀ ਤੇ ਸਤਿਗੁਰਾਂ ਨੇ ਆਖਿਆ, ਭਾਈ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਕਰਤਾਰ ਭਲਾ ਕਰੇ, ਜੋ ਤੁਹਾਡੇ ਮਨ ਦੀਆਂ ਭਾਵਨਾ ਕਰਤਾਰ ਉਹਨਾਂ ਨੂੰ ਭਾਗ ਲਾਵੇ।
ਉਹ ਦੇ ਲੈ ਲੈ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਨਮਸਕਾਰ ਕਰਕੇ ਸਾਧ ਸੰਗਤ ਜੀ ਅੰਦਰ ਸ਼ਬਦ ਉਹਦੇ ਚੱਲ ਪਿਆ। ਉਹ ਸ਼ਬਦ ਜਪਦੀ ਹੈ। ਜਦੋਂ ਗਵਾਂਢਣਾਂ ਦੇ ਕੋਲ ਬਹਿ ਕੇ ਗੱਲਾਂ ਕਰਿਆ ਕਰਦੀ ਸੀ, ਨਿੰਦਿਆ ਕਰਿਆ ਕਰਦੀ ਸੀ, ਇੱਕ ਦੂਜੇ ਦੀਆਂ ਚੁਗਲੀਆਂ ਕਰਨੀਆਂ, ਅੱਜ ਉਹਦਾ ਮਨ ਬਦਲ ਗਿਆ। ਚੁੱਪ ਚੁੱਪ ਰਹਿੰਦੀ ਹੈ, ਆਪਣੇ ਨਾਮ ਅਭਿਆਸ ਦੇ ਨਾਲ ਜੁੜੀ ਰਹਿੰਦੀ ਹੈ, ਬਾਣੀ ਪੜ੍ਹਦੀ ਰਹਿੰਦੀ ਹੈ। ਜਦੋਂ ਉਹਦਾ ਸਿਮਰਨ ਚੱਲਦਾ ਆ ਗਿਆ, ਚੱਲਦਾ ਗਿਆ, ਤੇ ਦੂਜੇ ਦਿਨ ਵੀ ਦੁੱਧ ਲੈ ਕੇ ਆਈ। ਇਸ ਤਰ੍ਹਾਂ ਹੀ ਜਦੋਂ ਦੂਜੇ ਦਿਨ ਦੁੱਧ ਲੈ ਕੇ ਆਈ ਤੇ ਚੁਗਲਖੋਰ ਨੇ ਚੁਗਲੀ ਲਾ ਦਿੱਤੀ ਕਿ ਭਾਈ
ਮੈਨੂੰ ਟੈਨਸ਼ਨ ਨਾ ਕਰ।
ਤੂੰ ਕਿੱਥੇ ਰਹਿਣਾ, ਤੇਰੇ ਘਰ ਵਾਲੀ ਰੋਜ਼ ਹੀ ਦੁੱਧ ਦਾ ਡੋਲੂ ਭਰ ਕੇ ਲੈ ਕੇ ਜਾਂਦੀ ਹੈ, ਪਤਾ ਨਹੀਂ ਉਹ ਕਿੱਥੇ ਜਾਂਦੀ ਹੈ।
ਉਹ ਬਾਬੇ ਨੂੰ ਦੇ ਗਿਆ ਉਹ
ਕਹਿੰਦਾ ਕੋਈ ਗੱਲ ਨਹੀਂ, ਕੱਲ੍ਹ ਨੂੰ ਦੇਖਾਂਗੇ। ਸਾਧ ਸੰਗਤ ਜੀ, ਜਦੋਂ ਅਗਲਾ ਦਿਨ ਹੋਇਆ ਤੇ ਉਹ ਬੀਬੀ ਨੇ ਫੇਰ ਡੋਲੂ ਵਿੱਚ ਦੁੱਧ ਪਾਇਆ, ਗੁਰੂ ਸਾਹਿਬ ਜੀ ਦੇ ਵਾਸਤੇ ਲੈ ਕੇ ਚੱਲ ਪਈ, ਤੇ ਪਿੱਛੇ ਪਿੱਛੇ ਉਹ ਸਾਧ ਸੰਗਤ ਜੀ ਚੱਲ ਪਿਆ।
ਹਾਂ ਦੇ ਬਾਬੇ ਨੂੰ ਦੇ ਦੇ।
ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੋਲ ਦੁੱਧ ਲੈ ਕੇ ਗਈ ਤੇ ਉਹਨਾਂ ਨੇ ਬਰਤਨਾਂ ਦੇ ਵਿੱਚ ਪਾਇਆ ਦੁੱਧ, 4 ਬਰਤਨ ਪੂਰੇ ਕਰ ਲਏ। ਤੇ ਮਹਾਰਾਜ ਕਹਿੰਦੇ, ਭਾਈ ਇੱਕ ਬਰਤਨ ਵਿੱਚ ਹੋਰ ਦੁੱਧ ਪਾਓ। ਕਹਿੰਦੀ, ਮਹਾਰਾਜ ਜਾਣੇ ਤਾਂ ਆਪਾਂ 4 ਹੈ, ਹੁਣ ਇਹ ਪੰਜਵਾਂ ਦੁੱਧ ਕਿਹਦੇ ਵਾਸਤੇ ਪਾਉਣਾ? ਮਹਾਰਾਜ ਕਹਿੰਦੇ, ਭਾਈ ਜਿਹਨੂੰ ਨਾਲ ਲੈ ਕੇ ਆਈ ਹੈ ਉਹ ਪਿੱਛੇ ਝਾੜੀਆਂ ਦੇ ਵਿੱਚ ਲੁੱਕ ਕੇ ਬੈਠਾ ਹੋਇਆ, ਜਾ ਬੁਲਾ ਲੈ ਉਹਨੂੰ। ਜਦੋਂ ਗੁਰਮੁਖ ਪਿਆਰਿਓ ਉਹ ਬੀਬੀ ਨੇ ਜਾ ਕੇ ਵੇਖਿਆ ਤੇ ਭਾਈ ਦੋਦਾ ਝਾੜੀਆਂ ਦੇ ਵਿੱਚ ਲੁੱਕ ਕੇ ਬੈਠਾ ਹੋਇਆ ਸੀ। ਫਿਰ ਉਸ ਵੇਲੇ ਉਹ ਬੀਬੀ ਨੇ ਆਖਿਆ, ਬਾਹਰ ਆ ਜਾ, ਮੇਰਾ ਸਤਿਗੁਰੂ ਜਾਣੀ ਜਾਣ ਹੈ, ਉਹ ਜਾਣ ਗਿਆ ਏ ਤੇਰੇ ਮਨ ਦੀਆਂ ਨੂੰ। ਜਾਣੀ ਜਾਣ ਦਿਲਾਂ ਦੀਆਂ ਜਾਣਦਾ, ਜਾਣੀ ਜਾਣ ਦਿਲਾਂ ਦੀਆਂ ਜਾਣਦਾ।
ਜਾਣੀ ਜਾਣ ਦਿਲਾਂ ਦੀਆਂ ਜਾਣਦਾ,
ਜਾਣੀ ਜਾਣ ਦਿਲਾਂ ਦੀਆਂ ਜਾਣਦਾ।
ਜਾਣੀ ਜਾਣ ਦਿਲਾਂ ਦੀਆਂ ਜਾਣਦਾ, ਜਾਣੀ ਜਾਣ ਦਿਲਾਂ ਦੀਆਂ ਜਾਣਦਾ।
ਉਹ ਘਟ ਘਟ ਦੀ ਰਮਜ ਜਾਣਦਾ, ਘਟ ਦੀ ਰਮਜ ਜਾਣਦਾ, ਜਾਣੀ ਜਾਣ ਦਿਲਾਂ ਦੀਆਂ ਜਾਣਦਾ, ਜਾਣੀ ਜਾਣ ਦਿਲਾਂ ਦੀਆਂ ਜਾਣਦਾ।
ਘਟ ਦੀ ਰਮਜ ਜਾਣਦਾ, ਜਾਣੀ ਜਾਣ ਦਿਲਾਂ ਦੀਆਂ ਜਾਣਦਾ, ਜਾਣੀ ਜਾਣ ਦਿਲਾਂ ਦੀਆਂ ਜਾਣਦਾ।
ਜਾਣ ਦਿਲਾਂ ਦੀਆਂ ਜਾਣਦਾ, ਜਾਣੀ ਜਾਣ ਦਿਲਾਂ ਦੀਆਂ ਜਾਣਦਾ।
ਜਾਣੀ ਜਾਣ ਦਿਲਾਂ ਦੀਆਂ ਜਾਣਦਾ, ਜਾਣੀ ਜਾਣ ਦਿਲਾਂ ਦੀਆਂ ਜਾਣਦਾ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਜਾਣੀ ਜਾਣ ਦਿਲਾਂ ਦੀਆਂ ਜਾਣਦਾ, ਜਾਣੀ ਜਾਣ ਦਿਲਾਂ ਦੀਆਂ ਜਾਣਦਾ,
ਜਾਣੀ ਜਾਣ ਦਿਲਾਂ ਦੀਆਂ ਜਾਣਦਾ, ਜਾਣੀ ਜਾਣ ਦਿਲਾਂ ਦੀਆਂ ਜਾਣਦਾ।
ਜਾਣਦਾ। ਸਾਧ ਸੰਗਤ ਸਬੱਬ ਬਣਦਾ, ਜਦੋਂ ਸਬੱਬ ਬਣ ਜਾਂਦਾ ਹੈ ਨਾ, ਕਰਮ ਜਾਗ ਜਾਂਦੇ ਆ, ਉਦੋਂ ਸੰਗਤ ਦਾ ਮੌਕਾ ਮਿਲ ਜਾਂਦਾ। ਜਿਸ ਪ੍ਰਕਾਰ ਅੱਜ ਸਬੱਬ ਦੇ ਨਾਲ ਜੋ ਭਾਈ ਗੁਰਸੇਵਕ ਸਿੰਘ ਜੀ ਹੋਣਾ ਨੇ ਪਿਛਲੇ ਦਿਨਾਂ ਤੋਂ ਹੁਕਮ ਲਾ ਕੇ ਕਿਹਾ ਸੀ ਕਿ ਆਪਾਂ ਵੱਲੇ ਜਾਣਾ, ਭਾਜੀ ਹੁਣਾਂ ਦਾ ਜਨਮ ਦਿਨ ਹੈ ਭਾਈ ਨਰਿੰਦਰ ਸਿੰਘ ਜੀ ਦਾ, ਔਰ ਵੱਡੇ ਭਾਗਾਂ ਦੇ ਨਾਲ ਸਾਧ ਸੰਗਤ ਜੀ ਬਾਬਾ ਬਲਦੇਵ ਸਿੰਘ ਜੀ ਮਹਾਂਪੁਰਖ ਉਹਨਾਂ ਦੇ ਦੀਦਾਰ ਹੋ ਜਾਂਦੇ ਨੇ। ਇਹ ਸਤਸੰਗ ਕਰਨ ਦਾ ਸਬੱਬ ਬਣ ਜਾਂਦਾ। ਜਦੋਂ ਵੀ ਕਿਤੇ ਗੁਰਮੁਖ ਪਿਆਰਿਓ ਆ ਤੀਜੀ ਵਾਰ ਦਰਸ਼ਨ ਕੀਤੇ ਮਹਾਂਪੁਰਖਾਂ ਦੇ, ਬਾਬਾ ਬਲਦੇਵ ਸਿੰਘ ਜੀ ਮਹਾਂਪੁਰਖ, ਸਾਧ ਸੰਗਤ ਜੀ ਇਹ ਭਾਗਾਂ ਦੇ ਨਾਲ ਸਮਾਂ ਬਣ ਜਾਂਦਾ। ਇੱਕ ਵਾਰ ਦਮਦਮਾ ਸਾਹਿਬ ਦੀ ਧਰਤੀ ਤੋਂ ਇਹ, ਦੂਜੀ ਵਾਰ ਸਬੱਬ ਦੇ ਨਾਲ ਹੀ ਜਦੋਂ ਲੁਧਿਆਣੇ ਝਗੜਾ ਹੋ ਗਿਆ ਉੱਥੇ ਗਏ, ਅੱਜ ਫਿਰ ਤੀਜੀ ਵਾਰ ਦਰਸ਼ਨ ਹੋਏ ਹੈ। ਭਾਗ ਚੰਗੇ ਹੈ ਜੋ ਸੰਤਾਂ ਮਹਾਂਪੁਰਖਾਂ ਦੇ ਗੁਰੂ ਦੇ ਪਿਆਰਿਆਂ ਦੇ ਦੀਦਾਰ ਹੁੰਦੇ ਨੇ, ਕਿਉਂਕਿ ਬਿਨ ਭਾਗਾਂ ਸਤਸੰਗ ਨਾ ਲੱਭੇ, ਬਿਨ ਸੰਗਤ ਮੈਲ ਭਰੀਜੈ ਜੀਉ, ਵਡਭਾਗੀ ਹਰ ਸੰਗਤ ਪਾਵੇ, ਭਾਗਹੀਨ ਭਰਮ ਟੋਟਾ ਖਾਵੇ। ਕਿੰਨੇ ਲੋਕ ਸਾਧ ਸੰਗਤ ਜੀ ਅੱਜ ਦੇ ਸਮੇਂ ਦੇ ਵਿੱਚ ਨਸ਼ਿਆਂ ਦੇ ਵਿੱਚ ਗੁਲਤਾਨ ਹੋ ਰਹੇ ਨੇ। ਕਿੰਨੇ ਲੋਕ ਸਾਧ ਸੰਗਤ ਜੀ ਜਿਹੜੇ ਗੁਰਮਤਿ ਨੂੰ ਤਿਆਗ ਕੇ ਮਨਮਤ ਦੇ ਪਿੱਛੇ ਲੱਗ ਕੇ ਧਰਮ ਪਰਿਵਰਤਨ ਕਰ ਰਹੇ ਨੇ। ਇਹਨਾਂ ਜੀਵਾਂ ਦੇ ਸਾਧ ਸੰਗਤ ਜੀ ਭਾਗ ਮਾੜੇ ਨੇ। ਜਿਸ ਦਿਨ ਇਹਨਾਂ ਦੇ ਭਾਗ ਜਾਗ ਗਏ, ਉਸ ਦਿਨ ਗੁਰੂ ਦੇ ਚਰਨਾਂ ਦੇ ਵਿੱਚ ਸਾਧ ਸੰਗਤ ਜੀ ਢੋਈ ਮਿਲ ਜਾਂਦੀ ਹੈ। ਗੁਰੂ ਬਖਸ਼ਿੰਦ ਹੈ, ਕਿਉਂਕਿ ਇਹ ਤਾਂ ਗਣਕਾ ਵਰਗਿਆਂ ਨੂੰ ਤਾਰ ਦਿੱਤਾ, ਅਜਾਮਲ ਪਾਪੀ ਵਰਗਿਆਂ ਨੂੰ ਤਾਰ ਦਿੱਤਾ। ਜਿਹੜਾ ਜੀਵ ਗੁਰੂ ਦੀ ਸ਼ਰਨ ਵਿੱਚ ਆ ਗਿਆ ਨਾ, ਮਹਾਰਾਜ ਕਹਿੰਦੇ ਉਹਦਾ ਆਧਾਰ ਹੋ ਜਾਵੇਗਾ। ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਜੈ ਸਿਮਰਤ ਗਨਕਾਸੀ ਉਬਰੀ ਤਾ ਕੋ ਜਾਸ ਅਵਤਾਰੋ। ਅਟਲ ਪਿਓ ਧਰੂ ਜਾ ਕੈ ਸਿਮਰਨ, ਔਰ ਨਿਰਭੈ ਪਦ ਪਾਇਆ, ਦੁਖ ਹਰਤਾ ਐ ਬਿਧ ਕੋ ਸੁਆਮੀ, ਤੈ ਕਾਹੇ ਬਿਸਰਾਇਆ। ਜਿਹੜਾ ਸਾਰਿਆਂ ਦੁੱਖਾਂ ਨੂੰ ਹਰਨ ਵਾਲਾ, ਸਾਰਿਆਂ ਦੁੱਖਾਂ ਦਾ ਨਾਸ਼ ਕਰਨ ਵਾਲਾ ਪਾਰਬ੍ਰਹਮ ਪਰਮੇਸ਼ਰ ਹੈ, ਮਹਾਰਾਜ ਕਹਿੰਦੇ ਤੂੰ ਕਿਉਂ ਵਿਸਰਾ ਕੇ ਬੈਠਾ ਹੋਇਆ ਹੈ? ਸ਼ਰਨ ਵਿਚਾਰੋ ਮਨ ਰੇ ਪ੍ਰਭ ਕੀ, ਸ਼ਰਨ ਵਿਚਾਰੋ ਮਨ ਰੇ ਪ੍ਰਭ ਕੀ।
ਸ਼ਰਨ ਵਿਚਾਰੋ ਮਨ ਰੇ ਪ੍ਰਭ ਕੀ, ਸ਼ਰਨ ਵਿਚਾਰੋ ਮਨ ਰੇ ਪ੍ਰਭ ਕੀ।
ਸ਼ਰਨ ਆਓ, ਮਨ ਰੇ ਪ੍ਰਭ ਕੀ ਸ਼ਰਨ ਵਿਚਾਓ, ਮਨ ਰੇ ਪ੍ਰਭ ਕੀ।
ਸ਼ਰਨ ਵਿਚਾਰੋ ਮਨ ਰੇ ਪ੍ਰਭ ਕੀ, ਸ਼ਰਨ ਵਿਚਾਰੋ ਮਨ ਰੇ ਪ੍ਰਭ ਕੀ।
ਮਨ ਰੇ ਪ੍ਰਭ ਕੀ ਸ਼ਰਨ ਵਿਚਾਓ, ਮਨ ਰੇ ਪ੍ਰਭ ਕੀ ਸ਼ਰਨ ਵਿਚਾਓ।
ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ।
ਜੈ ਸਿਮਰਤ ਕਨਕਾ ਸੀ ਉਦਰੀ, ਜੈ ਸਿਮਰਤ ਕਨਕਾ ਸੀ ਉਦਰੀ।
ਸਿਮਰਤ ਜਨ ਕਾਸੀ ਉਦਰੀ, ਸਿਮਰਤ ਜਨ ਕਾਸੀ ਉਦਰੀ।
ਤਾਕੋ ਜਸ ਤਾਰੋ, ਤਾਕੋ ਜਸ ਤਾਰੋ।
ਤਾਕੋ ਜਸ ਤਾਰੋ, ਤਾਕੋ ਜਸ ਉਰ ਤਾਰੋ।
ਸ਼ਰਨ ਵਿਛਾਓ, ਮਨ ਰੇ ਪ੍ਰਭ ਕੀ ਸ਼ਰਨ ਵਿਛਾਓ, ਮਨ ਰੇ ਪ੍ਰਭ ਕੀ।
ਸ਼ਰਨ ਵਿਚਾਰੋ ਮਨ ਰੇ ਪ੍ਰਭ ਕੀ,
ਓ ਸ਼ਰਨ ਵਿਛਾਓ ਪ੍ਰਭ ਕੀ।
ਮਨ ਰੇ
ਮਹਾਰਾਜ ਕਹਿੰਦੇ ਪ੍ਰਭੂ ਦੀ ਸ਼ਰਨ ਵਿੱਚ ਆ ਜਾ ਏ ਮਨਾ, ਮਨ ਰੇ ਪ੍ਰਭ ਕੀ ਸ਼ਰਨ ਵਿੱਚ ਆਓ। ਜਾ ਕੋ ਸਿਮਰ ਅਜਾ ਮਨ, ਜਾ ਕੋ ਸਿਮਰ ਗਨਕਾ ਸੀ ਉਬਰੀ, ਤਾ ਕੋ ਜਸ ਧਾਰੋ। ਜਿਹਦਾ ਸਿਮਰਨ ਕਰਨ ਦੇ ਨਾਲ ਅਜਾਮਲ ਗਨਕਾ ਦਾ ਪਾਪੀਆਂ ਤੋਂ ਪਾਪੀਆਂ ਦਾ ਆਧਾਰ ਹੋ ਗਿਆ। ਸਾਧ ਸੰਗਤ, ਉਹ ਬੀਬੀ ਕਹਿਣ ਲੱਗੀ, ਆ ਜਾ, ਤੇਰੇ ਭਾਗ ਚੰਗੇ ਐ, ਜਿਹੜਾ ਗੁਰੂ ਨਾਨਕ ਨੇ ਤੈਨੂੰ ਆਪ ਬੁਲਾ ਲਿਆ। ਕਿੰਨੇ ਉਹਨਾਂ ਦੇ ਭਾਗ ਚੰਗੇ ਹੋਣਗੇ ਜਿਹੜੇ ਜਥੇ ਦੇ ਵਿੱਚ ਬਾਬਾ ਜੀ ਦੇ ਨਾਲ ਰਹਿੰਦੇ ਨੇ, ਜਿਨ੍ਹਾਂ ਨੂੰ ਬਾਬਾ ਜੀ ਨਾਮ ਲੈ ਕੇ ਬੁਲਾਉਂਦੇ ਹੋਣਗੇ ਨਾ ਗੁਰਮੁਖ ਪਿਆਰਿਓ, ਤੇ ਸਮਝ ਲਓਗੇ ਉਹ ਭਾਗਾਂ ਵਾਲੇ ਜੀਵ ਹੋਣਗੇ। ਜਿਹੜੇ ਆ ਸਿੰਘਾਂ ਨੂੰ ਜਥੇ ਦੇ ਵਿੱਚੋਂ ਨਾਮ ਲੈ ਕੇ ਬਾਬਾ ਜੀ ਉਹਨਾਂ ਦੀ ਡਿਊਟੀ ਲਾ ਦਿੰਦੇ ਹੋਣਗੇ ਸੇਵਾ ਕਰਨ ਦੀ, ਤੇ ਗੁਰਮੁਖ ਪਿਆਰਿਓ, ਮਹਾਂਪੁਰਖ ਦੀਆਂ ਰਸਨਾ ਤੋਂ ਕਿਸੇ ਦਾ ਨਾਮ ਪਿਆਰ ਦੇ ਨਾਲ ਲੈ ਲੈਣਾ ਇਹ ਬਹੁਤ ਵੱਡੇ ਭਾਗ ਹੁੰਦੇ। ਤੇ ਸਾਡੇ ਲੋਕਾਂ ਨੂੰ ਸਮਝ ਨਹੀਂ ਹੈ, ਜੋ ਹਰ ਕਾ ਪਿਆਰਾ ਸੋ ਸਭਨਾ ਕਾ ਪਿਆਰਾ। ਇਹ ਜਿਹੜੇ ਹਰੀ ਦੇ ਜਨ ਹੁੰਦੇ ਨਾ, ਹਰੀ ਦੇ ਜਨ ਦੇ ਵਿੱਚ ਤੇ ਹਰੀ ਦੇ ਵਿੱਚ ਅੰਤਰ ਨਹੀਂ ਹੁੰਦਾ।
ਜਿਨ੍ਹਾਂ ਨੂੰ ਪਾਰ ਬ੍ਰਹਮ ਪਰਮੇਸ਼ਰ ਦੇ ਸੇਵਕ ਨੇ ਬਖਸ਼ ਦਿੱਤਾ ਤੇ ਦਰਗਾਹ ਦੇ ਵਿੱਚ ਗੁਰਮੁਖ ਪਿਆਰਿਓ ਉਹ ਬਖਸ਼ਿਆ ਜਾਂਦਾ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਆਵਾਜ਼ ਲਾਉਣ ਤੇ ਉਹ ਬੀਬੀ ਕਹਿੰਦੀ, ਭਾਈ ਦੋਧੇ ਦੇ ਘਰੋਂ ਕਹਿੰਦੀ, ਆ ਜਾ, ਤੇਰੇ ਭਾਗ ਚੰਗੇ ਐ ਜੋ ਗੁਰੂ ਨੇ ਤੈਨੂੰ ਆਵਾਜ਼ ਮਾਰ ਕੇ ਬੁਲਾ ਲਿਆ। ਆਵਾਜ਼ ਮਾਰ ਕੇ ਬੁਲਾਇਆ ਤੈਨੂੰ ਗੁਰਾਂ ਨੇ, ਸੁੱਤੇ ਤੇਰੇ ਭਾਗ ਜਾਗ ਗਏ। ਆਵਾਜ਼ ਮਾਰ ਕੇ ਬੁਲਾ ਲਿਆ ਤੈਨੂੰ ਗੁਰਾਂ ਨੇ, ਸੁੱਤੇ ਤੇਰੇ ਭਾਗ ਜਾਗ ਗਏ।
ਮਾਰ ਕੇ ਬੁਲਾਇਆ ਤੈਨੂੰ ਗੁਰਾਂ ਨੇ, ਸੁੱਤੇ ਤੇਰੇ ਭਾਗ ਜਾਗਦੇ। ਆਵਾਜ਼ ਮਾਰ ਕੇ ਬੁਲਾਇਆ ਤੈਨੂੰ ਗੁਰਾਂ ਨੇ, ਸੁੱਤੇ ਤੇਰੇ ਭਾਗ ਜਾਗਦੇ।
ਪਿਆਰੇ ਜੀ ਸੁੱਤੇ ਤੇਰੇ ਭਾਗ ਜਾਗ ਗਏ, ਪਿਆਰੇ ਜੀ ਸੁੱਤੇ ਤੇਰੇ ਭਾਗ ਜਾਗ ਗਏ।
ਪਿਆਰੇ ਜੀ ਸੁੱਤੇ ਤੇਰੇ ਭਾਗ ਜਾਗਦੇ, ਪਿਆਰੇ ਜੀ ਸੁੱਤੇ ਤੇਰੇ ਭਾਗ ਜਾਗਦੇ।
ਆਵਾਜ਼ ਮਾਰ ਕੇ ਬੁਲਾਇਆ ਤੈਨੂੰ ਗੁਰਾਂ ਨੇ, ਸੁੱਤੇ ਤੇਰੇ ਭਾਗ ਜਾਗ ਗਏ। ਆਵਾਜ਼ ਮਾਰ ਕੇ ਬੁਲਾਇਆ ਤੈਨੂੰ ਗੁਰਾਂ ਨੇ, ਸੁੱਤੇ ਤੇਰੇ ਭਾਗ ਜਾਗ ਗਏ।
ਆਵਾਜ਼ ਮਾਰ ਕੇ ਬੁਲਾਇਆ ਤੈਨੂੰ ਗੁਰਾਂ ਨੇ, ਸੁੱਤੇ ਤੇਰੇ ਭਾਗ ਜਾਗਦੇ। ਆਵਾਜ਼ ਮਾਰ ਕੇ ਬੁਲਾਇਆ ਤੈਨੂੰ ਗੁਰਾਂ ਨੇ, ਸੁੱਤੇ ਤੇਰੇ ਭਾਗ ਜਾਗਦੇ।
ਜਦੋਂ ਆ ਗਿਆ ਤੇ ਮਹਾਰਾਜ ਨੂੰ ਮੱਥਾ ਟੇਕਿਆ ਸੰਗਤ ਜੀ। ਫਿਰ ਉਸ ਵੇਲੇ ਮਹਾਰਾਜ ਕਹਿੰਦੇ, ਭਾਈ ਦੁੱਧ ਛਕ ਲੈ। ਕਹਿੰਦਾ, ਮਹਾਰਾਜ ਛਕੋ, ਅਸੀਂ ਤਾਂ ਛਕਦੇ ਹੀ ਰਹਿੰਦੇ ਹਾਂ, ਕਿਉਂਕਿ ਇਹ ਦੁੱਧ ਤਾਂ ਸਾਡੇ ਘਰੋਂ ਆਇਆ, ਅਸੀਂ ਤਾਂ ਛਕਦੇ ਰਹਿੰਦੇ ਆਂ, ਸੱਚੇ ਪਾਤਸ਼ਾਹ ਆਪ ਛਕ ਲਓ। ਮਹਾਰਾਜ ਕਹਿੰਦੇ ਛਕ ਲੈ। ਕਹਿੰਦੇ ਨਹੀਂ ਮਹਾਰਾਜ। ਕਹਿੰਦੇ ਚਲੋ ਨਹੀਂ ਦੁੱਧ ਛਕਣਾ ਤੇ ਆਹ ਡੋਲੂ ਲੈ ਜਾ ਔਰ ਨਦੀ ਦੇ ਵਿੱਚੋਂ ਪਾਣੀ ਲੈ ਕੇ ਆ। ਜਦੋਂ ਨਦੀ ਵੱਲ ਨੂੰ ਡੋਲੂ ਲੈ ਕੇ ਗਿਆ ਨਾ, ਤੇ ਸਾਧ ਸੰਗਤ ਵੇਖਿਆ ਕਿ ਦੁੱਧ ਦੀ ਨਦੀ ਵਗ ਰਹੀ ਹੈ। ਮਨ ਢਹਿ ਗਿਆ ਉਹਦਾ
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਕਿ ਅਸੀਂ ਤਾਂ ਗੁਰੂ ਨੂੰ ਥੋੜਾ ਜਿਹਾ ਦੁੱਧ ਪਿਲਾ ਕੇ ਕਹਿ ਰਹੇ ਹਾਂ ਕਿ ਦੁੱਧ ਸਾਡੇ ਘਰੋਂ ਆਇਆ ਹੈ, ਪਰ ਇਹ ਤਾਂ ਗੁਰੂ ਬੜੀ ਕਰਨੀ ਵਾਲਾ ਏ, ਬੜਾ ਚਮਤਕਾਰੀ ਬਾਬਾ ਏ, ਜਿਹਦੇ ਹੁਕਮ ਦੇ ਵਿੱਚ ਇਹ ਨਦੀ ਦੁੱਧ ਦੀ ਵਗਦੀ ਰਹੀ ਹੈ। ਅੱਗੇ ਤਾਂ ਕਦੀ ਨਦੀ ਦੇ ਵਿੱਚ ਦੁੱਧ ਵੇਖਿਆ ਨਹੀਂ, ਇਹ ਨਦੀ ਦੇ ਕੋਲ ਹੀ ਰਹਿੰਦਾ, ਪਾਣੀ ਦੀ ਚੱਲਦੀ ਹੈ, ਇਹ ਬਾਬੇ ਦੀ ਕਰਾਮਾਤ ਹੈ। ਸਾਧ ਸੰਗਤ ਜੀ, ਉਧਰੋਂ ਕਿਸੇ ਨੇ ਸੇਠ ਕਰੋੜੀ ਮੱਲ ਨੂੰ ਸ਼ਿਕਾਇਤ ਲਾ ਦਿੱਤੀ ਕਿ ਤੇਰੇ ਜ਼ਮੀਨ ਦੇ ਵਿੱਚ ਸਾਧੂ ਆ ਕੇ ਬੈਠੇ ਹੋਏ ਨੇ, ਉਹ ਬੜਾ ਪਖੰਡ ਰਚ ਰਹੇ ਨੇ, ਤੇ ਜਾ ਉਹਨਾਂ ਨੂੰ ਸੁਧਾਰ ਜਾ ਕੇ, ਨਹੀਂ ਤਾਂ ਤੇਰੇ ਜ਼ਮੀਨ ਤੇ ਕਬਜ਼ਾ ਕਰ ਜਾਣਗੇ। ਕਹਿੰਦੇ ਸੇਠ ਕਰੋੜੀ ਮੱਲ ਨੇ ਆਪਣੇ ਨੌਕਰ ਚਾਕਰ ਲੈ ਘੋੜੇ ਤੇ ਸਵਾਰ ਹੋ ਕੇ ਜਦੋਂ ਉਧਰ ਨੂੰ ਆਇਆ ਤੇ ਗੁਰਮੁਖ ਪਿਆਰਿਓ ਹੰਕਾਰ ਦੇ ਵਿੱਚ ਆ ਰਿਹਾ ਸੀ ਕਿ ਮੈਂ ਸਾਧੂਆਂ ਦਾ ਸੁਧਾਰ ਕਰਨਾ ਹੈ। ਤੇ ਕਹਿੰਦੇ ਜਦੋਂ ਕੋਲ ਆਵੇ ਤੇ ਗਲੇ ਦੇ ਵਿੱਚੋਂ ਆਵਾਜ਼ ਹੀ ਨਾ ਨਿਕਲੇ, ਗਲਾ ਸੁੱਕ ਜਾਵੇ। ਜਦੋਂ ਪਿੱਛੇ ਨੂੰ ਮੁੜੇ ਤੇ ਸਾਧ ਸੰਗਤ ਜੀ ਚੰਗਾ ਭਲਾ ਹੋ ਜੇ। ਇਸੇ ਤਰ੍ਹਾਂ ਦੋ ਤਿੰਨ ਵਾਰੀ ਹੋਇਆ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਉੱਪਰ ਢਹਿ ਕੇ ਫਿਰ ਉਹ ਮਾਫੀ ਮੰਗਦਾ ਕਿ ਮਹਾਰਾਜ ਮੈਨੂੰ ਕਿਸੇ ਨੇ ਗਲਤ ਸੁਨੇਹਾ ਦੇ ਦਿੱਤਾ, ਜਿਸ ਕਰਕੇ ਮੈਂ ਆਪ ਜੀ ਦੇ ਉੱਪਰ ਸਵਾਰ ਹੋ ਕੇ ਆਇਆ ਸੀ। ਮਹਾਰਾਜ ਆਪ ਨਿਰੰਕਾਰ ਦਾ ਰੂਪ ਹੋ, ਆਪ ਤਾਂ ਕਰਨੀ ਵਾਲੇ ਸਾਧੂ ਹੋ। ਸੱਚੇ ਪਾਤਸ਼ਾਹ ਜੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜਦੋਂ ਦਰਸ਼ਨ ਕੀਤੇ ਤੇ ਸ਼ੁਕਰਾਨੇ ਦੇ ਤੌਰ ਤੇ ਸਾਧ ਸੰਗਤ ਜੀ ਫਿਰ ਉਹ ਜਿਹੜੀ ਸੇਠ ਕਰੋੜੀ ਮੱਲ ਦੀ ਜਗ੍ਹਾ ਸੀ ਨਾ, ਮਹਾਰਾਜ ਨੂੰ ਕਹਿੰਦੇ ਮਹਾਰਾਜ ਇਹ ਜਗ੍ਹਾ ਮੈਂ ਤੁਹਾਡੇ ਨਾਮ ਕਰ ਦਿੱਤੀ, ਇਹ ਜਗ੍ਹਾ ਦੇ ਉੱਪਰ ਜੋ ਵੀ ਤੁਸੀਂ ਕਰਨਾ ਚਾਹੋ, ਇੱਥੇ ਧਰਮਸ਼ਾਲਾ ਬਣਾਉਣੀ ਚਾਹੋ, ਇੱਥੇ ਖੇਤੀ ਕਰਨੀ ਚਾਹੋ, ਜੋ ਵੀ ਤੁਸੀਂ ਕਰਨਾ ਚਾਹੋ ਕਰ ਸਕਦੇ ਹੋ, ਅੱਜ ਤੋਂ ਇਹ ਜਗ੍ਹਾ ਤੁਹਾਡੇ ਨਾਮ। ਤੇ ਗੁਰਮੁਖ ਪਿਆਰਿਓ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਨਾ ਭਾਈ, ਨਾ ਇੱਥੇ ਮੈਂ ਥਿਰ ਰਹਿਣਾ, ਨਾ ਤੁਸੀਂ ਥਿਰ ਰਹਿਣਾ, ਇਹ ਕਰਤਾਰ ਦੀ ਜਗ੍ਹਾ ਹੈ, ਨਿਰੰਕਾਰ ਦੀ ਜਗ੍ਹਾ ਹੈ, ਇਸ ਕਰਕੇ ਇੱਥੇ ਨਗਰ ਕਰਤਾਰਪੁਰ ਵਸਾ ਦਿਆਂਗੇ। ਗੁਰਮੁਖ ਪਿਆਰਿਓ ਕਰਤਾਰਪੁਰ ਦੀ ਧਰਤੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਸ ਪ੍ਰਕਾਰ ਤਾਰੀ। ਸੋ ਭੁੱਲਾਂ ਚੁੱਕਾਂ ਦੀ ਖਿਮਾ ਸੰਗਤ ਅਤੇ ਗੁਰੂ ਸਾਹਿਬ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ। ਆਓ ਆਨੰਦ ਸਾਹਿਬ ਜੀ ਦਾ ਪਾਠ ਕਰੀਏ, ਉਪਰੰਤ ਅਰਦਾਸ ਹੋਵੇਗੀ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹਿਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਦਿੱਤੀ ਮਨ ਵਜੀਆਂ ਵਧਾਈਆਂ।
ਅੰਤਰ ਲਾਲ ਕਰਿਆ ਸ਼ਬਦ ਸਾਧ ਆਈਆਂ।
ਗਾਓ ਹਰੀ ਤੇਰਾ ਮਨ ਨਹੀਂ ਵਸਾਇਆ।
ਕਹੇ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ
ਨਾਲ ਤੂੰ ਮਨ ਮੇਰੇ, ਦੂਖ ਸਭ ਸਾਰਨਾ।
ਕਰੇ ਤੇਰਾ ਕਾਰਜ ਸਭ ਸਵਾਰਨਾ।
ਗੁਰਾਂ ਸਿਮਰਤ ਸੁਆਮੀ ਸੋ ਕਿਉ ਮਨੁ ਵਿਸਾਰੇ।
ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਸੱਚੇ ਸਾਹਿਬਾ ਕਿਆ ਨਹੀਂ ਘਰ ਤੇਰੇ।
ਕਰਤਾ ਤੇਰੇ ਸਭ ਕੁਛ ਹੈ, ਜਿਸ ਦੇਵੇ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ। ਸਾਚਾ
ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਤਿਨ ਭੁੱਖਾਂ ਸਭ ਗਵਾਈਆਂ।
ਕਿਆ ਮਨ ਆਇ ਵਸਿਆ ਲਿਖਿਆ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਦੀਆਂ ਇਹ ਵਡਿਆਈਆਂ।
ਕਹੇ ਨਾਨਕ ਸੁਣੋ ਸੰਤੋ ਸ਼ਬਦ ਕਰੋ ਵਿਚਾਰੋ।
ਸਾਚਾ ਨਾਮ ਮੇਰਾ ਆਧਾਰੋ। ਕਾਲ ਸੁਭਾਗੇ, ਕਾਲ ਸੁਭਾਗੇ, ਸ਼ਬਦ ਵਾਜੇ, ਕਲਾ ਜਿਤ ਕਰਤਾਰੀਆਂ।
ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਕਰਮ ਪਾਇਆ ਤੁਧ ਜਿਨ ਕੋ, ਸੇ ਨਾਮ ਹਰਿ ਕੇ ਲਾਗੇ।
ਕਹੇ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ।
ਅੰਮ੍ਰਿਤ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਛੂਰੇ।
ਰੋਗ ਸੰਤਾਪ ਬਿਸਰੇ, ਪੂਰੀ ਸੱਚੀ ਬਾਣੀ।
ਸਾਰੀ ਪੈ ਪੂਰੇ ਗੁਰ ਤੇ ਜਾਣੀ।
ਸੇ ਪੰਡਿਤ ਕਹੇ ਸਤਿਗੁਰ ਰਹਿਆ ਭਰਪੂਰੇ।
ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸ਼ਲੋਕ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਾਤ।
ਰਾਤ ਬਾਣੀ ਦਾਇਆ, ਹਿਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਜੇ ਧਰਮ ਹਜ਼ੂਰ।
ਆਪੋ ਆਪਣੀ ਤੇ ਮੇਰੇ ਕੇ ਦੂਰ।
ਜਿਨੀ ਨਾਮ ਧਿਆਇਆ, ਗਏ ਸੰਕਟ ਕਾਲ।
ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।